ਕਿ ਜਿਹੜੇ ਬੰਦੇ ਅਫੀਮ, ਭੁੱਕੀ, ਕੋਈ ਨਸ਼ਾ ਖਾਂਦੇ ਨਹੀਂ, ਉਹ ਕੰਮ ਨਹੀਂ ਕਰਦੇ ਕਿਤੇ? ਬਥੇਰੇ ਲੋਕ ਨੇ ਇੱਥੇ। ਕੀ ਨਸ਼ਿਆਂ ਦੇ ਨਾਲ ਕੰਮ ਹੁੰਦਾ? ਬਹਾਨੇ ਕੀ ਲਾਉਣਗੇ? ਆਹ ਇੱਕ ਖੇੜੀ ਵਾਲਾ ਜਿਹੜਾ ਦੰਦ ਕਢਾ ਕੇ ਗਿਆ ਸੀ ਆਪਣੀ ਸੱਸ ਕੋਲੋਂ, ਕਹਿੰਦਾ ਸ਼ਰਾਬ ਪੀ ਕੇ ਤੁਸੀਂ ਗੁਰਦੁਆਰੇ ਭਾਂਡੇ ਨਹੀਂ ਮਾਂਜ ਸਕਦੇ, ਤੇ ਭੁੱਕੀ ਦਾ ਕਾਰਡ ਲਾ ਕੇ ਕਹਿੰਦਾ ਘਰ ਵਾਲੀ ਨੂੰ ਬੰਦਾ ਭੈਣ ਜੀ ਭੈਣ ਜੀ ਕਹਿੰਦਾ, ਵੀ ਘਰ ਵਾਲੀ ਭੈਣ ਜੀ ਹੁੰਦੀ ਹੈ। ਜਾਣੀ ਕਿ ਸਿਰੇ ਦੇ ਪਾਗਲ ਬੰਦੇ ਜਿਹੜੇ ਆ ਨਸ਼ੇ ਨੂੰ ਪ੍ਰਮੋਟ ਕਰਨ ਲੱਗੇ ਆ। ਇਹ ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ, ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕੰਟਰੋਲ ਕਰੋ, ਕਿਸੇ ਦਾ ਕੁਝ ਨਹੀਂ ਜਾਣਾ। ਘੱਟੋ ਘੱਟ ਜੇ ਤੁਸੀਂ ਕਰਦੇ ਹੋ, ਆਪਣੇ ਬੱਚਿਆਂ ਨੂੰ ਤਾਂ ਬਚਾਉਣ ਦੀ ਕੋਸ਼ਿਸ਼ ਕਰੋ। ਔਰ ਇਦਾਂ ਦੇ ਬੰਦਿਆਂ ਤੇ ਕਾਰਵਾਈ ਜ਼ਰੂਰ ਹੋਵੇ ਜਿਹੜੇ ਬੰਦੇ ਸ਼ਰੇਆਮ ਰੈਲੀਆਂ ਕਰ ਰਹੇ ਨੇ। ਇਹ ਮੁਕਤਸਰ ਦਾ ਹੈ, ਜਗਮੀਤ ਸਿੰਘ ਜੱਗਾ ਇਹਦਾ ਨਾਂ ਹੈ। WhatsApp ਤੇ ਗਰੁੱਪ ਬਣੇ ਹੋਏ ਨੇ ਔਰ ਮੇਰੇ ਕੋਲੇ ਜਿਹੜੇ ਬੰਦੇ ਨੇ ਇਹਨੂੰ ਗੂਗਲ ਪੇ ਕੀਤਾ, ਕਿਸੇ ਨੇ 500, ਕਿਸੇ ਨੇ 1000, ਕਿਸੇ ਨੇ 100, ਉਹ ਸਾਰਾ ਕੁਝ ਮੇਰੇ ਕੋਲ ਡਾਟਾ ਆਇਆ ਹੋਇਆ ਔਰ ਇਹਦੇ ਦਰਖਾਸਤ ਦੇਵਾਂਗਾ ਮੈਂ।